ਦੇਖੋ, ਇੱਕੀ ਸੌ ਨੱਬੇ ਤੋਂ ਸਟਾਰਟਿੰਗ।
ਹਾਂਜੀ। ਇੱਕੀ ਸੌ ਨੱਬੇ ਰੁਪਏ ਤੋਂ ਜੀ?
ਹਾਂਜੀ ਹਾਂ, ਇੱਕੀ ਸੌ ਨੱਬੇ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਨਾਭੇ ਸ਼ਹਿਰ ਦੇ ਵਿੱਚ ਪਹੁੰਚ ਗਏ ਸੀ, ਜੋ ਕਿ ਪਹਿਲਾਂ ਲੋਕੇਸ਼ਨ ਚੈੱਕ ਕਰ ਲਓ ਦੋਸਤੋ, ਲਾਹੌਰਾਂ ਗੇਟ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਬਾਈ ਉਹਨਾਂ ਨੇ ਬਹੁਤ ਵੱਡਾ ਸ਼ੋਰੂਮ ਖੋਲਿਆ, ਜੋ ਕਿ ਉਰੇ ਤੁਸੀਂ ਸ਼ੋਰੂਮ ਦੇ ਵਿੱਚ ਬਜਾਜ ਕਾਰਡ ਦੇ ਉੱਪਰ ਆਪਦਾ ਸਮਾਨ ਪਰਚੇਜ ਕਰ ਸਕਦੇ ਹੋ। ਬਾਕੀ ਪੁਰਾਣਾ ਸਮਾਨ ਲੈ ਕੇ ਆਉਂਗੇ ਤੇ ਨਵਾਂ ਤੁਸੀਂ ਲਿਜਾ ਸਕਦੇ ਹੋ। ਬਾਕੀ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆਪਾਂ। ਨਾਭੇ ਦੇ ਲਾਹੌਰਾਂ ਗੇਟ ਦੇ ਵਿੱਚ ਇਹ ਸਟੋਰ ਓਪਨ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੇ ਵੀਰ ਜੀ, ਕੀ ਤੁਸੀਂ ਨੇ ਆਫਰਾਂ ਨਵੀਆਂ ਰੱਖੀਆਂ ਨੇ, ਜੋ ਕਿ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਡਿਸਕਾਊਂਟ ਦੇ ਰਹੇ ਹੋ? ਦੱਸਿਓ ਮਾੜਾ ਦਰਸ਼ਕਾਂ ਨੂੰ।
ਹਾਂਜੀ ਹਾਂ ਬਾਈ ਜੀ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਬਹੁਤ ਵਧੀਆ ਡਿਸਕਾਊਂਟ ਦੇ ਰਹੇ ਹਾਂ ਤੇ ਬਹੁਤ ਵਧੀਆ ਤੋਹਫਾ ਗਰਮੀਆਂ ਦਾ ਲੈ ਕੇ ਆਏ ਹਾਂ।
ਜੀ ਵੀਰੇ। ਜੀ ਵੀਰੇ।
ਹਾਂ, ਜਿੱਦਾਂ ਕੂਲਰ ਦੇਖੋ, ਕੂਲਰ ਤੋਂ ਹੀ ਸਟਾਰਟਿੰਗ ਕਰ ਲੈਂਦੇ ਆ।
ਜੀ ਵੀਰੇ। ਜੀ ਵੀਰੇ ਜੀ।
ਬਹੁਤ ਵਧੀਆ ਕੁਆਲਿਟੀ ਆ ਤੇ ਬਹੁਤ ਵਧੀਆ ਇਹਦੀ ਹਵਾ ਦਾ ਫਲੋ ਆ।
ਜੀ। ਜੀ ਵੀਰੇ।
ਤੇ ਇਹਦੇ ਚ ਆਈਸ ਚੈਂਬਰ ਆ।
ਓਕੇ। ਜੀ ਵੀਰੇ।
ਇਸ ਤੋਂ ਬਾਅਦ ਆਪਾਂ ਆ ਜਾਂਦੇ ਆ ਆਰਓ ਤੇ।
ਜੀ ਵੀਰੇ।
ਤਿੰਨ ਹਜ਼ਾਰ ਨੱਬੇ ਦਾ ਆਪਾਂ ਆਰਓ ਦੇ ਦਿੰਦੇ ਆ ਜੀ।
ਓਕੇ, ਤੇ ਮਾਰਕੀਟ 'ਚ ਕੀ ਰੇਟ ਚੱਲ ਰਿਹਾ ਵੀਰ ਜੀ ਇਹਦਾ?
ਹਾਂ, ਮਾਰਕੀਟ 'ਚ ਇਹਦਾ ਰੇਟ ਚੱਲ ਰਿਹਾ ਚਾਰ ਹਜ਼ਾਰ ਪੰਤਾਲੀ ਸੌ।
ਜੀ। ਲੈ ਵੀ ਦੋਸਤੋ, ਬਹੁਤ ਘੱਟ ਡਿਸਕਾਊਂਟ ਦੇ ਬਾਈ ਉਹਨਾਂ ਨੇ ਇਕੱਤੀ ਮਾਰਚ ਤੇ ਸਟਾਕ ਨੂੰ ਕਲੀਅਰ ਕਰਨਾ ਆ। ਬਹੁਤ ਘੱਟ ਰੇਟਾਂ ਦੇ ਉੱਪਰ ਬਹੁਤ ਵਧੀਆ ਸਮਾਨ ਤੁਹਾਨੂੰ ਵਧੀਆ ਕੁਆਲਿਟੀ ਦਾ ਮਿਲ ਰਿਹਾ।
ਹਾਂਜੀ,
ਇਸ ਤੋਂ ਬਾਅਦ ਆ ਕੂਲਰ।
ਇਹ ਮਿੰਨੀ ਕੂਲਰ ਆ ਗਿਆ ਜੀ।
ਜੀ ਵੀਰੇ।
ਹਾਂਜੀ ਹਾਂ, ਉਨੱਤੀ ਸੌ ਨੱਬੇ ਦਾ ਸਿਰਫ। ਬਹੁਤ ਵਧੀਆ ਕੁਆਲਿਟੀ ਹੈ, ਜਿਵੇਂ ਮਰਜ਼ੀ ਉਹ ਕਰੀ ਜਾਇਓ।
ਜੀ ਜੀ ਵੀਰੇ ਜੀ।
ਹਾਂ,
ਤੇ ਉਸ ਤੋਂ ਬਾਅਦ ਵੀਰੇ ਕਿਹੜਾ ਆ ਗਿਆ ਕੂਲਰ ਜੀ?
ਇਹ ਦੇਖੋ ਜੀ, ਆਈਸ ਚੈਂਬਰ ਹਾਈਡ੍ਰੋਲਿਕ।
ਜੀ ਵੀਰੇ। ਓਕੇ।
ਹਾਂ,
ਲੈ ਵੀ ਹਾਂਜੀ ਬਾਈ ਜੀ।
ਜਿੱਦਾਂ ਬਾਈ ਜੀ ਇਹ 'ਚ LED ਲਾਈਟ ਆ ਗਈ ਹੈ ਨਾ, ਤੇ ਇਹਦੇ ਵਿੱਚ ਮੋਬਾਈਲ ਚਾਰਜਰ ਆ ਗਿਆ।
ਜੀ ਵੀਰੇ। ਓਕੇ।
ਦੇਖੋ,
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੋ ਰਿਹਾ ਨਾ?
ਹਾਂਜੀ ਹਾਂਜੀ।
ਤੇ ਜਿਹੜਾ ਇਹ ਕੂਲਰ ਮਾਰਕੀਟ ਦੇ ਵਿੱਚ ਨਹੀਂ ਹੈਗਾ ਹਾਲੇ ਤੱਕ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਆਊਗਾ ਤਾਂ ਉਹਨੂੰ ਅਸੀਂ ਸਪੈਸ਼ਲ ਡਿਸਕਾਊਂਟ ਦਵਾਂਗੇ ਇਹ ਕੂਲਰ ਦੇ ਉੱਤੇ ਸਪੈਸ਼ਲ।
ਜੀ ਵੀਰੇ। ਜੀ ਹਾਂਜੀ, ਓਕੇ। ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਬਾਈਆਂ ਦੀ ਨੂੰ ਸ਼ੇਅਰ ਕਰ ਦਿਓ ਤੇ ਤੁਹਾਨੂੰ ਬਹੁਤ ਵੱਡਾ ਡਿਸਕਾਊਂਟ ਮਿਲਣ ਵਾਲਾ। ਹੋਰ ਵੀ ਤੁਹਾਨੂੰ ਆਪਾਂ ਚੀਜ਼ਾਂ ਦਿਖਾਉਂਦੇ ਆ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰੀ ਦੇਖ ਲਿਓ। ਆਹ ਚੀਜ਼ਾਂ ਦੇਖ ਸਕਦੇ ਹੋ ਵੀ ਵੱਡੇ ਵੱਡੇ ਮੀਟਰ ਕੂਲਰਾਂ ਦੇ ਉੱਪਰ ਲੱਗੇ ਹੋਏ ਨੇ। ਇਹ ਬਾਈ ਹੁਣਾਂ ਲਵੇ ਕੂਲਰ ਵੀ ਉਰੇ ਹਾਜ਼ਰ ਪਏ ਨੇ। ਬਾਈ ਜੀ, ਇਹ ਇਹਨਾਂ ਬਾਰੇ ਵੀ ਦੱਸਿਓ।
ਇਹ ਫੁੱਲ ਕੁਆਲਿਟੀ ਚ ਨੇ ਜੀ, ਕ੍ਰੌਂਪਟਨ ਦੀ ਮੋਟਰ ਆ ਕੂਲਰ ਦੇ ਵਿੱਚ,
ਜੀ ਵੀਰੇ। ਓਕੇ।
ਫੁੱਲ ਹੈਵੀ ਬਾਡੀ ਆ,
ਜੀ ਵੀਰੇ।
ਕੋਈ ਦਿੱਕਤ ਨਹੀਂ ਇਹਨਾਂ ਦੇ ਵਿੱਚ।
ਜੀ।
ਕ੍ਰੋਮ ਦੇ ਵਿੱਚ ਮਿਲ ਜਾਣਗੇ ਤੁਹਾਨੂੰ, ਮਿਰਰ ਦੇ ਵਿੱਚ ਮਿਲ ਜਾਣਗੇ, ਚੌਰਸ ਕ੍ਰੋਮ ਦੇ ਵਿੱਚ ਮਿਲ ਜਾਣਗੇ, ਫੁੱਲ ਹੈਵੀ ਬਾਡੀ ਦੇ ਵਿੱਚ।
ਜੀ। ਜੀ। ਓਕੇ। ਜੀ।
ਜਿਹੜਾ ਕਹਿ ਦਿੰਨੇ ਆਪਾਂ ਜਹਾਜ਼ ਆ ਖੜਾ ਜੀ, ਦੇਖੋ ਛੇ ਫੁੱਟ ਦਾ।
ਜੀ, ਬਿਲਕੁਲ। ਓਕੇ।
ਤੇ ਦੇਖੋ ਮੇਰੀ ਹਾਈਟ ਖੁਦ ਦੇਖੋ ਤੁਸੀਂ, ਮੇਰੀ ਹਾਈਟ ਪੰਜ ਫੁੱਟ ਗਿਆਰਾਂ ਇੰਚ ਆ।
ਜੀ। ਜੀ
ਦੇਖੋ, ਹਾਂ, ਇਹ ਸੌ ਫੁੱਟ ਤੱਕ ਹਵਾ ਕਲੀਅਰ ਕਰਦਾ ਜੀ।
ਬਿਲਕੁਲ ਬਿਲਕੁਲ। ਜੀ ਵੀਰੇ।
ਹਾਂ, ਉਸ ਤੋਂ ਬਾਅਦ ਆ ਗਿਆ
ਹੈਵੀ ਕੁਆਲਿਟੀ ਦੇ ਵਿੱਚ।
ਹੈਵੀ ਕੁਆਲਿਟੀ ਦੇ ਵਿੱਚ ਤੇ ਟੌਪ ਕੁਆਲਿਟੀ ਆ ਜੀ, ਜਿਹਨੂੰ ਕਹਿੰਦੇ ਹੁੰਦੇ ਆ।
ਜੀ ਵੀਰੇ। ਓਕੇ
ਹਾਂ, ਹੁਣ ਇਹਦੇ ਉੱਤੇ ਬੰਦਾ ਚੜੀ ਜਾਵੇ, ਕੁਛ ਨਹੀਂ ਹੁੰਦਾ ਇਹਨੂੰ।
ਜੀ। ਓਕੇ, ਇੰਨੀ ਹੈਵੀ ਕੁਆਲਿਟੀ ਮੰਨ ਲਓ।
ਹਾਂ, ਇੰਨੀ ਹੈਵੀ ਕੁਆਲਿਟੀ ਆ।
ਓਕੇ ਜੀ।
ਹਾਂਜੀ ਹਾਂ,
ਬਾਈ ਜੀ, ਆਹ ਕੂਲਰਾਂ ਬਾਰੇ ਵੀ ਦੱਸਿਓ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਪਏ ਨੇ, ਦੱਸਿਓ ਇਹਨਾਂ ਬਾਰੇ ਵੀ।
ਇਹ ਵੀ ਫੁੱਲ ਹੈਵੀ ਕੁਆਲਿਟੀ ਚ ਨੇ ਜੀ, ਕ੍ਰਾਫਟਨ ਦੀ ਫਿਟਿੰਗ ਚ ਨੇ।
ਜੀ ਵੀਰੇ। ਜੀ
ਤੇ ਦੇਖੋ, ਤੁਹਾਨੂੰ ਦੇਖ ਕੇ ਹੀ ਪਤਾ ਲੱਗਦਾ, ਉਹ ਰੂਹ ਖੁਸ਼ ਹੁੰਦੀ ਆ ਦੇਖ ਕੇ ਚੀਜ਼ ਦੀ।
ਜੀ
ਦੇਖੋ, ਸਪੈਸ਼ਲ ਸਟੈਂਪ ਕ੍ਰਾਫਟਨ ਦੇ ਵਿੱਚ ਆ, full heavy body with full heavy motor, auto swing ਦੇ ਨਾਲ।
ਜੀ ਵੀਰੇ। okay ਜੀ ਵੀਰੇ। ਜੀ ਓਕੇ ਜੀ।
ਹਾਂਜੀ ਹਾਂ, ਆਹ ਚੀਜ਼ ਦੇਖੋ, ਤੁਸੀਂ ਹਾਲੇ ਤੱਕ ਦੇਖੀ ਨਹੀਂ ਹੋਣੀ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਬਹੁਤ ਘੈਂਟ ਮਾਡਲ ਨੇ ਜੀ, ਬਹੁਤ ਵੱਖਰੀ ਕੁਆਲਿਟੀ ਆ ਸਾਡੇ ਕੋਲ।
ਬਹੁਤ ਵੱਖਰੀ ਜੀ ਕੁਆਲਿਟੀ ਦੇ ਤੁਹਾਡੇ ਲਵੇ ਪ੍ਰੋਡਕਟ ਪਏ ਨੇ ਜੀ।
ਆਹ ਦੇਖੋ,
ਜੀ ਵੀਰੇ, ਹਾਂ ਸਹੀ ਗੱਲ ਆ।
ਜਿਹਨੂੰ ਕਹਿੰਦੇ ਹੁੰਦੇ ਨੇ ਕੂਲਰ।
ਜੀ ਵੀਰੇ।
ਹਾਂ, ਜਹਾਜ਼ ਨੇ ਜੀ ਇਹ, ਜਹਾਜ਼।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਹ ਦੇਖੋ।
ਬਿਲਕੁਲ ਜੀ। ਬਾਈ ਜੀ, ਫਰਿੱਜਾਂ ਦੇ ਉੱਪਰ ਵੀ ਡਿਸਕਾਊਂਟ ਚੱਲ ਰਿਹਾ ਆਪਣਾ?
ਹਾਂਜੀ, ਫਰਿੱਜਾਂ ਦੇ ਉੱਪਰ ਵੀ ਡਿਸਕਾਊਂਟ ਚੱਲ ਰਿਹਾ।
ਜੀ ਵੀਰੇ।
ਜਿਹੜਾ ਤੁਹਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਡਿਸਕਾਊਂਟ ਦੇ ਦਾਂਗੇ।
ਜੀ ਜੀ
ਬਾਕੀ ਪਹਿਲਾਂ ਤੋਂ ਹੀ ਚੱਲ ਰਿਹਾ, ਪੱਚੀ ਸੌ ਦੀ ਕਟਿੰਗ ਚੱਲ ਰਹੀ ਆ।
ਜੀ ਵੀਰੇ।
ਜਿਹੜਾ ਵੱਡਾ ਉਹਦੀ ਮਤਲਬ ਵੱਧ ਹੋ ਜਾਂਦੀ ਆ, ਜਿਹੜਾ ਛੋਟਾ ਉਹਦੀ ਪੱਚੀ ਸੌ ਦੀ ਹੋ ਜਾਂਦੀ ਆ, ਉਹ ਚੀਜ਼ ਦੇ ਹਿਸਾਬ ਨਾਲ ਹੋ ਜਾਂਦੀ ਆ।
ਜੀ ਵੀਰੇ। ਜੀ। ਲੈ ਵੀ ਦੋਸਤੋ, ਗਰਮੀਆਂ ਦਾ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਜੇ ਕਿਸੇ ਵੀਰ ਨੇ ਕੋਈ ਫਰਿੱਜਾਂ ਲੈਣੀਆਂ ਨੇ ਤੇ ਬਾਈ ਜੀ ਲੋਨ ਦੀ ਫੈਸਿਲਿਟੀ ਹੈਗੀ ਆਪਣੇ ਲਵੇ?
ਹਾਂਜੀ ਹਾਂ, ਲੋਨ ਦੀ ਫੈਸਿਲਿਟੀ ਹੈਗੀ ਆ, ਬਜਾਜ ਕਾਰਡ ਫ੍ਰੀ।
ਜੀ ਵੀਰੇ।
ਬਜਾਜ ਕਾਰਡ ਦਾ ਕੋਈ ਪੈਸਾ ਨਹੀਂ ਅਸੀਂ ਲੈਂਦੇ, ਬਜਾਜ ਕਾਰਡ ਫ੍ਰੀ ਦਿੰਦੇ ਆ ਅਸੀਂ ਕਰਵਾ ਕੇ।
ਜੀ, ਜਿਵੇਂ ਆ ਬੱਚਿਆਂ ਵਾਲੀਆਂ ਅਲਮਾਰੀਆਂ ਆ ਗਈਆਂ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬੱਚਿਆਂ ਦੀਆਂ ਅਲਮਾਰੀਆਂ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਬਾਈਆਂ ਹੋਣਾ ਲਵੇ ਉਰੇ ਆਈਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ
ਇਹ ਇਹ ਕਰੋਕਰੀ ਵਾਸਤੇ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ।
ਕਰੋਕਰੀ ਜੀ। ਹਾਂਜੀ ਹਾਂਜੀ, ਜਿੱਦਾਂ ਆਪਾਂ ਪੰਜਾਹ ਪੰਜਾਹ ਹਜ਼ਾਰ, ਵੀਹ ਵੀਹ ਹਜ਼ਾਰ ਲਾ ਦਿੰਦੇ ਆ ਕਿਚਨ ਦੇ ਵਿੱਚ, ਤਾਂ ਕਰੋਕਰੀ ਵਾਲੀ ਅਲਮਾਰੀ ਸਿਰਫ ਤੇ ਸਿਰਫ ਬਹੁਤ ਘੱਟ ਰੇਟ 'ਚ ਮਿਲ ਜੂ ਤੁਹਾਨੂੰ।
ਜੀ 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 ਵੀਰੇ।
ਵੱਡੀ 'ਚ ਵੀ ਮਿਲ ਜੂਗੀ ਇਹ ਤੁਹਾਨੂੰ, ਜਿੱਡਾ ਸਾਈਜ਼ ਚਾਹੋਗੇ ਉਹ ਉਦਾਂ ਦਾ ਮਿਲ ਜੂ।
ਓਕੇ
ਇਹ ਜੂਵੀ ਬੋਰਡ ਆ ਗਿਆ ਸੀ।
ਜੀ ਵੀਰੇ।
ਹਾਂ ਦੇਖੋ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਕੁਆਲਿਟੀ ਆ ਦੋਸਤੋ, ਦੇਖ ਸਕਦੇ ਹੋ।
ਹਾਂਜੀ
ਜੇ ਕਿਸੇ ਵੀਰ ਨੇ ਅਲਮਾਰੀ ਲੈਣੀ ਹੋਵੇ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਾਈ ਹੁਣਾਂ ਲਵੇ ਉਰੇ ਹਾਜ਼ਰ ਖੜੀਆਂ ਨੇ। ਤੇ ਇੱਧਰ ਲੋਹੇ ਦੀ ਆ ਗਈ ਬਾਈ ਜੀ।
ਹਾਂ, ਇਹ ਲੋਹੇ ਵਾਲੀਆਂ ਆ ਗਈਆਂ ਜੀ।
ਜੀ।
ਤੇ ਇਹ ਆ ਗਈ ਜਿੱਦਾਂ ਸਿਰਫ ਪਚਵੰਜਾ ਸੌ ਦੀ,
ਲੈ ਵੀ ਦੋਸਤੋ, ਪਚਵੰਜਾ ਸੌ ਰੁਪਏ ਦੇ ਵਿੱਚ ਆਹ ਅਲਮੀਰਾ ਅਲਮਾਰੀ ਤੁਹਾਨੂੰ ਮਿਲ ਜੂਗੀ।
ਫੁੱਲ ਕੁਆਲਿਟੀ ਸਿਰੇ ਦੀ ਆ ਜੀ।
ਜੀ ਵੀਰੇ।
ਦੇਖੋ, ਵਿਦ ਲੋਕਰ, ਹਰ ਇੱਕ ਚੀਜ਼ ਆ।
ਬਿਲਕੁਲ ਬਿਲਕੁਲ। ਲੋਕਰ ਲੂਕਰ ਦੋਸਤੋ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਅਲਮਾਰੀਆਂ ਬਾਈ ਹੁਣਾਂ ਲਵੋਂ ਮਿਲ ਜਾਣਗੀਆਂ। ਜਿਹੜਾ ਕੋਈ ਵੀਰ, ਜੀ ਵੀਰੇ, ਜਿਹੜਾ ਕੋਈ ਵੀਡੀਓ ਸ਼ੇਅਰ ਕਰੂਗਾ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਦਿੱਤਾ ਜਾਊਗਾ।
ਇਹ ਹੈਵੀ ਚ ਨੇ ਜੀ। ਹੂੰ ਹੋਰ ਡਿਸਕਾਊਂਟ ਦਵਾਂਗੇ ਜੀ।
ਜੀ।
ਚਲੋ ਉੱਪਰਲੇ ਪੋਰਸ਼ਨ 'ਚ ਚੱਲਦੇ ਹਾਂ ਜੀ ਆਪਾਂ।
ਹਾਂ, ਉਹ ਆ ਕੇ ਸਾਨੂੰ ਦਿਖਾ ਦੇਵੇ ਇੱਕ।
ਬਾਈ ਜੀ, ਆਹ ਉਹੀ ਆਈਟਮ ਆ ਜਿਹੜੀ ਇੱਕ ਰੁਪਿਆ ਦੇ ਕੇ ਲੋਕ ਲੈ ਕੇ ਜਾਂਦੇ ਨੇ ਜੀ?
ਨਹੀਂ ਜੀ ਨਹੀਂ, ਇਹ ਤਾਂ ਇੱਕ ਰੁਪਿਆ ਵੀ ਨਾ ਦਿਓ, ਇਹ ਤਾਂ ਜਮੇ ਹੀ ਫ੍ਰੀ ਆ।
ਓਕੇ, ਲੈ ਵੀ ਦੋਸਤੋ, ਜਮੀ ਫ੍ਰੀ ਕਰਤਾ ਬਾਈ ਉਹਨਾਂ ਨੇ L E D ਦੇ ਨਾਲ।
ਹਾਂਜੀ ਹਾਂ, ਇੱਕ ਰੁਪਿਆ ਵੀ ਨਾ ਦਿਓ ਇਹਦਾ, L E D ਲਾਓ ਤੇ ਉਹਦੇ ਨਾਲ ਫ੍ਰੀ ਪਾਓ।
okay ਓਕੇ।
ਹਾਂਜੀ ਹਾਂ,
ਤੇ ਇਹ ਦੋਸਤੋ ਲੋਕੇਸ਼ਨ ਬਾਈ ਜੀ ਬੋਲਿਓ ਮਾੜੀ ਜੀ, ਕਿੱਥੇ ਆਪਣੀ ਲੋਕੇਸ਼ਨ ਪੈਂਦੀ ਹੈ
ਇਹ ਆਪਣੀ G S Royal Mart Nabha, near Nagpal ਡਰੈਸਾਂ ਵਾਲੇ, ਜਿੱਥੇ ਆਪਣੇ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਆ ਮੋਤੀ ਬਾਗ, ਉੱਥੇ ਆ ਜੀ।
ਜੀ? ਜੀ ਜੀ।
ਹਾਂਜੀ ਹਾਂਜੀ।
ਤੇ ਹੋਰ ਵੀ ਬਾਈ ਜੀ ਕਿਹੜੀ ਕਿਹੜੀਆਂ ਅਲਮਾਰੀਆਂ ਤੁਸੀਂ ਲੈ ਕੇ ਆਏ ਹੋ ਬਹੁਤ ਫੈਂਸੀ?
ਦੇਖੋ ਆ ਸੱਤ ਬਾਈ ਛੇ ਦੀ ਜੀ, ਜਿੰਨਾ ਮਰਜ਼ੀ ਸਮਾਨ, ਮੈਂ ਕਹਿੰਦਾ ਸਾਰੇ ਟੱਬਰ ਦੇ ਕੱਪੜੇ ਆ ਜਾਣਗੇ, ਸਾਰੇ ਪਰਿਵਾਰ ਦੇ ਜਿੰਨਾ ਮਰਜ਼ੀ।
ਜੀ
ਆ ਦੇਖੋ, ਆ ਲਓ, ਜਿੰਨਾ ਮਰਜ਼ੀ ਸਮਾਨ ਧਰੋ ਜੀ।
ਜੀ,
ਰੇਟ ਤੁਹਾਨੂੰ ਹਾਈਡ੍ਰੋਲਿਕ ਲੱਗੇ ਹੋਏ।
ਬਿਲਕੁਲ ਬਿਲਕੁਲ। ਜੀ
ਤੇ ਇਹ ਪਈ ਹੈ ਜੀ।
ਜੀ
ਇਸ ਤੋਂ ਅੱਗੇ ਆ ਜਾਓ, ਹਰ ਇੱਕ ਚੀਜ਼ ਸਾਡੇ ਲਵੇ ਤੁਹਾਨੂੰ ਫੁੱਲ ਜਾਇਜ਼ ਰੇਟ 'ਚ ਮਿਲ ਜੂਗੀ ਜੀ।
ਜੀ। ਲੈ ਵੀ ਦੋਸਤੋ, ਓਕੇ, ਦੇਖ ਸਕਦੇ ਹੋ ਬਹੁਤ ਵੱਖਰੀਆਂ ਜਿਹੀਆਂ ਅਲਮਾਰੀਆਂ ਤੁਹਾਨੂੰ ਬਾਈ ਹੁਣਾਂ ਲਵੇ ਮਿਲ ਜਾਣਗੀਆਂ।
ਆ ਜੂਬੀ ਦੇ ਵਿੱਚ ਪਈ ਆ ਜੀ, ਦੇਖੋ। ਹਾਂ
ਮੈਂ ਕਹਿੰਦਾ ਇਹਦੇ ਵਿੱਚ ਦੀ ਵੀ ਤੁਸੀਂ ਮੂੰਹ ਦੇਖ ਸਕਦੇ ਹੋ, ਇੰਨੀਆਂ ਘੈਂਟ ਅਲਮਾਰੀਆਂ ਪਈਆਂ ਨੇ ਬਾਈ ਹੁਣਾਂ ਲਵੇ
ਹਾਂਜੀ ਹਾਂ ਹਾਂਜੀ ਹਾਂ, ਉਧਰ ਇੱਕ ਹੋਰ ਵੀ ਪਈਆਂ ਨੇ, ਉਹ ਵੀ ਦਿਖਾਓ ਜੀ।
ਜੀ।
ਹਾਂ, ਪਿੱਛੇ ਪਈਆਂ ਨੇ, ਉਹ ਵੀ ਦਿਖਾਓ। ਆਹ ਦੇਖੋ, ਦੋਨੋਂ ਪੀਸ ਨੇ ਨਾ ਜਿਹੜੇ, ਇਹਦੇ ਵਿੱਚ ਤੁਹਾਡੀ ਖੁਦ ਹੀ ਫੋਟੋ ਦੀ ਜੂਗੀ ਕਿ ਇਦਾਂ ਦਾ ਬੋਰਡ ਲੱਗਿਆ ਹੋਇਆ ਇਹਨੂੰ।
ਜੀ ਵੀਰੇ, ਬਿਲਕੁਲ ਬਿਲਕੁਲ। ਜੀ।
ਹੂੰ ਜਦੋਂ ਗਾਰੰਟੀ ਵਾਰੰਟੀ ਫੁੱਲ ਆ ਜੀ।
ਬਾਕੀ ਗਾਰੰਟੀ ਵਾਰੰਟੀ ਤਾਂ ਹੁੰਦੀ ਹੈ ਵੀਰ ਜੀ ਇਹਨਾਂ ਦੀ? ਜੀ ਵੀਰੇ।
ਹਾਂਜੀ ਹਾਂ, ਆਹ ਦੇਖੋ ਚੀਜ਼ ਕਿੰਨੀ ਪਿਆਰੀ ਆ, ਕਿੱਦਾਂ ਜਦੋਂ ਘਰੇ ਜਾ ਕੇ ਲਾਓਗੇ ਨਾ, ਬਹੁਤ ਸੋਹਣੀ ਰੂਹ ਖੁਸ਼ ਹੋ ਜੂਗੀ।
ਜੀ, ਰੂਹ ਖੁਸ਼ ਹੋ ਜੂਗੀ। ਹਾਂਜੀ
ਮੈਚਿੰਗ ਦੇਖਿਓ ਤੁਸੀਂ ਇਹਦੀ।
ਜੀ ਵੀਰੇ।
ਹੂੰ ਆ ਕਿ ਕੋਈ ਵੀ ਚੀਜ਼ ਵੱਲੋਂ ਕਮੀ ਆ।
ਜੀ।
ਲੋਕਰ ਸਾਰੀ ਫਿਟਿੰਗ ਵਧੀਆ, ਦਰਾਜ਼ ਵੱਡੇ, ਇਹ ਨਹੀਂ ਹੈਗਾ ਕਿ ਛੋਟੇ ਵਾਲੇ ਲਾਤੇ।
ਜੀ। ਜੀ ਵੀਰੇ। ਜੀ।
ਦੇਖੋ ਸਪੈਸ਼ਲ ਚੀਜ਼ਾਂ ਨੇ ਜੀ,
ਜੀ,
ਦੇਖੋ ਜੀ।
ਬਿਲਕੁਲ।
ਹੂੰ
ਦੋਸਤੋ ਦੇਖ ਸਕਦੇ ਹੋ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਾਈ ਹੁਣਾਂ ਲਵੇ ਤੁਸੀਂ ਅਲਮਾਰੀਆਂ ਲੈ ਸਕਦੇ ਹੋ, ਪੂਰੇ ਪਰਿਵਾਰ ਦੇ ਕੱਪੜੇ ਤੁਸੀਂ।
ਹਾਂਜੀ, ਇਦਾਂ ਹੀ ਆਪਣੇ ਇੰਡਕਸ਼ਨ ਚੁੱਲ੍ਹੇ ਆ ਗਏ, ਪੁਰਾਣਾ ਪੰਜ ਸੌ ਦਾ ਕੱਟਿਆ ਜਾਂਦਾ ਜੀ।
ਜੀ ਵੀਰੇ। ਜੀ।
ਹਾਂ, ਤੇ ਇਦਾਂ ਹੀ ਗੈਸ ਸਟਾਪ ਆ ਗਏ, ਇਹਨਾਂ ਦੇ ਵਿੱਚ ਪੁਰਾਣਾ ਪੰਜ ਸੌ ਦਾ ਕੱਟਿਆ ਜਾਂਦਾ।
ਜੀ ਜੀ।
ਸਾਲ ਦੀ ਵਾਰੰਟੀ ਆ, ਆਨਲਾਈਨ ਵਾਰੰਟੀ ਆ ਜੀ।
ਜੀ ਵੀਰੇ। ਓਕੇ।
ਹਾਂ, ਕੋਈ ਇੱਥੇ ਆਉਣ ਦੀ ਲੋੜ ਨਹੀਂ, ਸਿਰਫ ਤੁਹਾਡੇ ਘਰੇ ਬੰਦਾ ਪਹੁੰਚੂਗਾ।
ਜੀ ਜੀ।
ਹਾਂਜੀ ਹਾਂ।
ਹਾਂਜੀ ਬਾਈ ਜੀ, ਹੁਣ ਕਿੱਧਰ ਨੂੰ ਜਾਣਾ ਜੀ?
ਆ ਜਾਓ ਬਾਈ ਜੀ, ਉੱਪਰ ਲੈ ਕੇ ਜਾਂਦੇ ਆ ਜੀ, ਤੁਹਾਨੂੰ ਉੱਪਰਲਾ ਸਟੋਰ ਦਿਖਾਉਂਦੇ ਆ।
ਅੱਛਾ ਜੀ।
ਹਾਂ ਹਾਂ,
ਲੈ ਵੀ ਦੋਸਤੋ ਬਹੁਤ ਵੱਡਾ ਸ਼ੋਰੂਮ ਆ ਬਾਈ ਹੁਣਾਂ ਦਾ, ਤੇ ਆਪਾਂ ਉੱਪਰਲੇ ਪੋਰਸ਼ਨ 'ਚ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਬਹੁਤ ਵੱਡਾ ਗੋਡਾਊਨ ਬਣਾਇਆ ਹੋਇਆ ਬਾਈ ਹੁਣਾਂ ਨੇ। ਤੇ
ਵਾਧੂ ਸਮਾਨ ਪਿਆ ਆਪਣੇ ਲਵੇ, ਦੇਖੋ ਪ੍ਰੈਸ ਟੇਬਲ ਤੋਂ ਸਟਾਰਟ ਕਰ ਲਈਏ ਆਪਾਂ, ਸਿਰਫ ਪੈਂਤੀ ਸੌ ਦਾ।
ਜੀ ਜੀ ਵੀਰੇ। ਲੈ ਵੀ ਦੋਸਤੋ ਪੈਂਤੀ ਸੌ ਰੁਪਏ ਦਾ ਸਿਰਫ ਭੈਣਾਂ ਵਾਸਤੇ ਇਹ ਚੀਜ਼ਾਂ ਨੇ।
ਹਾਂ, ਮਤਲਬ ਇਹ ਉਹ ਨਹੀਂ ਹੈਗਾ ਕਿ ਪੈਂਤੀ ਸੌ ਚ ਛੋਟਾ ਜਿਹਾ ਬਣਾ ਕੇ ਦਿੱਤਾ, ਹਾਈਡ੍ਰੋਲਿਕ ਲਾ ਕੇ ਪੈਂਤੀ ਸੌ ਦੇ ਵਿੱਚ ਸਿਰਫ।
ਜੀ ਵੀਰੇ। ਜੀ।
ਹਾਂ,
ਤੇ ਦੇਖ ਸਕਦੇ ਹੋ ਦੋਸਤੋ, ਮੈਂ ਕਹਿੰਦਾ ਵੀ ਬਾਈ ਹੋਣਾ ਨੇ ਬਹੁਤ ਵੱਡਾ ਸਿਸਟਮ ਕਰਿਆ ਹੋਇਆ ਤੇ ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਟਰੱਕਾਂ ਦੇ ਟਰੱਕ ਬਾਈ ਹੋਣਾ ਨੇ ਧਰਾਏ ਹੋਏ ਨੇ। ਹਾਂਜੀ ਵੀਰ ਜੀ, ਆ ਗੱਦਿਆਂ ਦੇ ਵੀ ਤੁਸੀਂ ਢੇਰਾਂ ਦੇ ਢੇਰ ਲਾਏ ਹੋਏ ਨੇ ਜੀ।
ਅਸ ਗੱਦੇ ਤਾਂ ਵਾਧੂ ਪਿਆ ਜੀ, ਹਲੇ ਤਾਂ ਉਰੇ ਤੀਜਾ ਹਿੱਸਾ ਹੀ ਨੇ।
ਜੀ ਵੀਰੇ। ਜੀ ਵੀਰੇ।
ਮਤਲਬ ਗੱ-
ਹਾਂਜੀ ਬਾਈ ਜੀ, ਗੱਦਿਆਂ ਦੇ ਉੱਪਰ ਕੀ ਆਫਰਾਂ ਲੈ ਕੇ ਆ ਗਏ ਜੀ?
ਗੱਦਿਆਂ ਦੇ ਉੱਪਰ ਤਾਂ ਇਹੋ ਜਿਹੀ ਆਫਰ ਆ ਜੀ, ਮੈਂ ਕਹਿੰਦਾ ਦੇਖੋ, ਇੱਕੀ ਸੌ ਨੱਬੇ ਤੋਂ ਸਟਾਰਟਿੰਗ।
ਹਾਂਜੀ, ਇੱਕੀ ਸੌ ਨੱਬੇ ਰੁਪਏ ਤੋਂ ਜੀ।
ਹੂੰ ਹਾਂਜੀ ਹਾਂ, ਇੱਕੀ ਸੌ ਨੱਬੇ ਦਾ ਜੋੜਾ, ਸਾਲ ਦੀ ਗਰੰਟੀ ਵਾਰੰਟੀ ਇਹਨਾਂ ਦੀ, ਕੁਛ ਵੀ ਹੁੰਦਾ ਤਾਂ ਚੱਕ ਲਿਆਓ।
ਜੀ ਓਕੇ। ਲੈ ਵੀ ਦੋਸਤੋ, ਇੱਕੀ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਸਾਰਾ ਪੰਜਾਬ ਘੁੰਮ ਲਓ, ਤੁਹਾਨੂੰ ਮਿਲ ਨਹੀਂ ਸਕਦਾ ਕਿਤੇ ਵੀ ਗੱਦਾ।
ਹਾਂਜੀ ਹਾਂ, ਮਾਰਕੀਟ ਦੇ ਵਿੱਚ ਜਾਓਗੇ ਨਾ ਤਾਂ ਤੁਹਾਨੂੰ ਬਹੁਤ ਜ਼ਿਆਦਾ ਰੇਟ ਮਿਲੂਗਾ ਇਹਨਾਂ ਦਾ।
ਤੇ ਗੱਦਿਆਂ ਦੀ ਤੁਸੀਂ ਮੈਂ ਕਹਿੰਦਾ ਵੈਰਾਈਟੀ ਦੇਖੋ। ਜੀ ਵੀਰੇ। ਜੀ ਵੀਰੇ। ਲੈ ਵੀ ਦੋਸਤੋ, ਬਹੁਤ ਗੱਦਿਆਂ ਦੇ ਭੰਡਾਰ ਪਏ ਨੇ ਬਾਈ ਹੁਣਾਂ ਲਵੇ। ਤੇ ਬਾਈ ਜੀ, ਉਧਰੋਂ ਮਸ਼ੀਨਾਂ ਦੇ ਉੱਪਰ ਕੀ ਆਫਰਾਂ ਲਾਤੀਆਂ ਜੀ?
ਮਸ਼ੀਨਾਂ ਦੇ ਉੱਪਰ ਬਾਈ ਜੀ, ਛੋਟੀਆਂ ਮਸ਼ੀਨਾਂ ਤੇ ਤਾਂ ਸਾਰੇ ਹੀ ਆਫਰਾਂ ਲਾ ਦਿੰਦੇ ਨੇ, ਆਪਾਂ ਵੱਡੀ ਤੇ ਲਾਤੀ।
ਜੀ ਵੀਰੇ।
ਆ ਜਾਓ ਇੱਧਰ ਬਾਈ ਜੀ।
ਤੇ ਇਹਨਾਂ ਦੇ ਉੱਪਰ ਕੀ ਡਿਸਕਾਊਂਟ ਦੇ ਰਹੇ ਹੋ ਇਕੱਤੀ ਮਾਰਚ ਕਰਕੇ ਤੁਸੀਂ?
ਵਾਸ਼ਿੰਗ ਮਸ਼ੀਨਾਂ ਤੇ ਛੋਟੀਆਂ ਤੇ ਤਾਂ ਸਾਰੇ ਹੀ ਡਿਸਕਾਊਂਟ ਦੇ ਦਿੰਦੇ ਨੇ, ਆਪਾਂ ਵੱਡੀ ਤੇ ਦਿੰਦੇ ਆ। ਆਹ ਚੱਕੋ ਜਹਾਜ਼, ਚੌਦਾਂ ਕਿਲੋ ਦੀ ਆ, ਪੁਰਾਣੀ ਕੱਟ ਕੇ ਸਿਰਫ ਚੌਦਾਂ ਹਜ਼ਾਰ ਦੀ।
ਜੀ। ਓਕੇ। ਜੀ ਵੀਰੇ। ਚੌਦਾਂ ਹਜ਼ਾਰ ਰੁਪਏ ਦੀ।
ਹਾਂ, ਚੌਦਾਂ ਕਿਲੋ ਦੀ ਮਸ਼ੀਨ ਪੁਰਾਣੀ ਕੱਟ ਕੇ ਸਿਰਫ ਚੌਦਾਂ ਹਜ਼ਾਰ ਦੀ।
ਲੈ ਵੀ ਦੋਸਤੋ, ਓਕੇ, ਉਹ ਵੀ ਕੰਪਨੀ ਦੀ।
ਵੋਲਟਾਸ ਦੀ ਜੀ।
ਜੀ ਵੀਰੇ।
ਹਾਂ, ਦਸ ਸਾਲ ਦੀ ਗਾਰੰਟੀ ਵਾਰੰਟੀ,
ਜੀ। ਤੇ ਉਸ ਤੋਂ ਬਾਅਦ ਓਕੇ, ਤੇ ਉਸ ਤੋਂ ਬਾਅਦ ਸੋਫਿਆਂ ਤੇ?
ਹਾਈਡ੍ਰੋਲਿਕ ਵਿਦ ਟਫਨ। ਸੋਫੇ ਜੀ ਦੇਖੋ, ਸੋਫੇ ਸਾਡੇ ਲਵੇ ਅਠਾਨਵੇਂ ਸੌ ਤੋਂ ਲੈ ਕੇ, ਜਿੱਦਾਂ ਇਹ ਪਿਆ, ਬੈਠ ਕੇ ਦੇਖੋ ਤੁਸੀਂ,
ਜੀ ਵੀਰੇ। ਬਿਲਕੁਲ ਬਿਲਕੁਲ, ਹਾਂਜੀ।
ਅਠਾਨਵੇਂ ਸੌ ਦਾ,
ਜੀ ਵੀਰੇ।
ਤੇ ਅਠਾਨਵੇਂ ਸੌ ਤੋਂ ਲੈ ਕੇ ਆਪਣੇ ਲਵੇ ਚਾਲੀ ਹਜ਼ਾਰ ਤੱਕ ਸੋਫੇ ਇਸ ਟਾਈਮ ਪਏ ਨੇ।
ਜੀ ਵੀਰੇ।
ਹਾਂਜੀ ਹਾਂ, ਦੇਖੋ, ਹਾਂ ਇਹ ਤਾਂ ਬਹੁਤ ਵਧੀਆ ਚੀਜ਼ ਆ ਜੀ।
ਆ ਤਾਂ ਮਹਾਰਾਜਿਆਂ ਵਾਲਾ ਸੋਫਾ ਜੀ, ਹੈ ਨਾ?
ਇਹ ਤਾਂ ਲੋਕ ਸੱਠ ਸੱਠ ਹਜ਼ਾਰ ਦਾ ਵੇਚਦੇ ਨੇ, ਪੈਂਹਠ ਪੈਂਹਠ ਹਜ਼ਾਰ ਦਾ ਵੇਚਦੇ ਨੇ।
ਜੀ ਵੀਰੇ।
ਮੇਰਾ ਖੁਦ ਦੋਸਤ ਪੈਂਹਠ ਹਜ਼ਾਰ ਦਾ ਲੈ ਕੇ ਆਇਆ ਇਹਦੇ ਨਾਲ ਦਾ। ਉਹ ਆ ਕੇ ਜਦੋਂ ਉਰੇ ਦੇਖਿਆ, ਉਹ ਕਹਿੰਦਾ ਮੈਂ ਤਾਂ ਲੁੱਟਿਆ ਗਿਆ।
ਜੀ ਵੀਰੇ। ਜੀ ਵੀਰੇ।
ਉਹ ਮੈਂ ਕਿਹਾ ਕੁਛ ਨਹੀਂ ਹੁੰਦਾ, ਹੁਣ ਜੋ ਹੋ ਗਿਆ ਹੋ ਗਿਆ, ਅੱਗੇ ਤੋਂ ਨਾ ਲੁੱਟਿਆ ਜਾਈ ਭਾਈ।
ਜੀ ਵੀਰੇ। ਜੀ ਵੀਰੇ।
ਹਾਂਜੀ ਹਾਂ,
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਰਾਜੇ ਮਹਾਰਾਜੇ ਵਾਲੀ ਫੀਲਿੰਗ ਜੇ ਤੁਸੀਂ ਲੈਣਾ ਚਾਹੁੰਦੇ ਹੋ, ਆ ਦੇਖ ਸਕਦੇ ਹੋ ਸੋਫਾ ਗੋਲਡਨ ਕਲਰ ਦਾ।
ਹਾਂਜੀ। ਇਹਦੇ ਨਾਲ ਦੇਖੋ ਜੀ
ਜੀ ਵੀਰੇ। ਓਕੇ ਓਕੇ।
ਹੈਡਰੈਸਟ, ਕਾਰਾਂ ਕਾਰਾਂ ਜਿੱਦਾਂ ਕਾਰਾਂ ਦੇ ਨਾਲ ਹੁੰਦਾ, ਉਹ ਹੈਡਰੈਸਟ ਆ ਦੇਖੋ।
ਜੀ ਵੀਰੇ ਜੀ। ਓਕੇ, ਜਿੱਥੇ ਮਰਜ਼ੀ ਤੁਸੀਂ ਖੜਾ ਸਕਦੇ ਹੋ।
ਹਾਂਜੀ, ਕਿਤੇ ਕਿਤੇ ਮਰਜ਼ੀ ਖੜਾ ਸਕਦੇ ਹੋ।
ਜੀ ਵੀਰੇ।
ਹਾਂਜੀ,
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸੋਫਿਆਂ ਦੀ ਵੈਰਾਈਟੀ, ਮੈਂ ਕਹਿੰਦਾ ਵੱਖਰੀ ਜੀ ਵੈਰਾਈਟੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਕੋਈ ਵੀਰ ਸ਼ੇਅਰ ਕਰੂਗਾ।
ਉਹਨੂੰ ਸਪੈਸ਼ਲ ਡਿਸਕਾਊਂਟ ਅਸੀਂ ਦਵਾਂਗੇ।
ਜੀ ਵੀਰੇ।
ਹਾਂ, ਬਸ ਆ ਕੇ ਦਿਖਾ ਦੇਵੇ ਕਿ ਆਹ ਵੀਡੀਓ ਸ਼ੇਅਰ ਕੀਤੀ ਆ ਤੁਹਾਡੀ, ਤੇ ਅਸੀਂ ਸਪੈਸ਼ਲ ਉਹਨੂੰ ਡਿਸਕਾਊਂਟ ਜ਼ਰੂਰ ਦਵਾਂਗੇ।
ਜੀ ਵੀਰੇ। ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸੋਫਿਆਂ ਦੀ ਤੁਹਾਨੂੰ ਵੱਖਰੀ ਵੱਖਰੀ ਜੀ ਵੈਰਾਈਟੀ ਦਿਖਾ ਦਿੰਦੇ ਆ।
ਹਾਂਜੀ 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 ਹਾਂ,
ਮੈਂ ਕਹਿੰਦਾ ਕਲਰ ਜਿਹੜਾ ਮਰਜ਼ੀ ਲੈ ਲਓ ਤੁਸੀਂ।
ਪੰਜ ਪੰਜ ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਜੀ ਵੀਰੇ।
ਜੇ ਦਬ ਜਾਵੇ ਤਾਂ ਪੰਜ ਸਾਲ ਦੀ ਵਾਰੰਟੀ ਆ, ਅਸੀਂ ਬੈਠੇ ਹਾਂ।
ਜੀ ਵੀਰੇ।
ਹਾਂਜੀ, ਕੁਆਲਿਟੀ ਆ ਜੀ।
ਜੀ।
ਹੂੰ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਮੈਂ ਕਹਿੰਦਾ ਵੱਖਰੀ ਜੀ ਲੁੱਕ ਦੇ ਤੁਹਾਨੂੰ ਸੋਫੇ ਆਪਣੇ ਨਾਭੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਖੁੱਲਿਆ ਤੇ ਉਰੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੁਸੀਂ, ਆ ਕੇ ਦੇਖੋ, ਪਸੰਦ ਕਰੋ, ਬਹੁਤ ਲੈਸ ਰੇਟਾਂ ਦੇ ਉੱਪਰ ਤੁਹਾਨੂੰ ਸਮਾਨ ਮਿਲ ਜੂਗਾ।
ਹਾਂਜੀ ਬਾਈ ਜੀ।
ਪ੍ਰੈਸਾਂ ਬਾਰੇ ਤੁਹਾਨੂੰ ਦੱਸ ਦਿਆਂ ਜੀ।
ਜੀ ਵੀਰੇ।
ਪ੍ਰੈਸਾਂ ਤੇ ਪੁਰਾਣੀ ਪ੍ਰੈਸ ਕੱਟ ਕੇ ਸਿਰਫ ਪੰਜ ਸੌ ਨੱਬੇ ਦੀ ਪ੍ਰੈਸ।
ਜੀ ਵੀਰੇ।
ਹਾਂਜੀ ਹਾਂ, ਇਦਾਂ ਹੀ ਜਿਹੜੀ ਛੋਟੀਆਂ ਆਈਟਮ ਆ ਗਈਆਂ, ਆਪਣੇ ਜੂਸਰ ਆ ਗਿਆ, ਪੰਜ ਸੌ ਦੀ ਕਟਿੰਗ ਆ ਉਹਦੀ।
ਜੀ ਵੀਰੇ।
ਪੰਜ ਸੌ ਦੀ ਕਟਿੰਗ ਕਰਕੇ ਸਿਰਫ ਇੱਕੀ ਸੌ ਨੱਬੇ ਦਾ ਜੂਸਰ ਸਟਾਰਟ ਹੋ ਜਾਂਦਾ ਸਾਡੇ ਕੋਲੋਂ।
ਜੀ। ਜੀ ਵੀਰੇ।
ਹਾਂਜੀ ਹਾਂ, ਇਦਾਂ ਹੀ ਇਨਵਰਟਰ ਬੈਟਰੀ ਆ ਗਏ।
ਓਕੇ।
ਇਨਵਰਟਰ ਨੇ ਜਿਹੜੇ ਮਤਲਬ ਪੰਜ ਹਜ਼ਾਰ ਦੀ ਕਟਿੰਗ ਉਹਦੇ ਵਿੱਚ ਆ।
ਜੀ।
ਬੈਟਰਾ ਲੈ ਲਓ, ਬੈਟਰਾ ਬੈਟਰਾ ਸਾਡੇ ਲਵੇ ਜਿੱਦਾਂ ਆਓ ਇੱਧਰ ਇੱਕ ਵਾਰ ਨਿਗਾਹ ਮਰਵਾ ਦਿਓ।
ਜੀ। ਜੀ ਵੀਰੇ।
ਆਪਾਂ ਏਸੀ ਕੂਲਰ ਨੂੰ ਚੱਕ ਦਿੰਨੇ ਆ ਪਰਾਂ ਤੇ ਇੱਕ ਵਾਰ ਬੈਟਰੀਆਂ ਤੇ ਨਿਗਾਹ ਮਰਵਾ ਦਿਓ ਸਰ।
ਜੀ ਵੀਰੇ। ਜੀ।
ਬੈਟਰਾ ਜਿਹੜਾ ਸਾਡਾ ਪੰਜ ਹਜ਼ਾਰ ਦਾ ਕੱਟ ਕੇ ਦੋ ਸੌ ਏ ਐਚ ਦਾ ਜਿਹੜਾ ਬੈਟਰਾ ਅੱਠ ਹਜ਼ਾਰ ਨੌ ਸੌ ਦਾ ਰਹਿ ਜਾਂਦਾ ਸਿਰਫ।
ਜੀ। ਜੀ। ਜੀ।
ਪੰਜ ਹਜ਼ਾਰ ਦਾ ਪੁਰਾਣਾ ਕੱਟ ਕੇ ਅੱਠ ਹਜ਼ਾਰ ਨੌ ਸੌ ਦਾ ਦੋ ਸੌ ਏ ਐਚ ਦਾ, ਜੇ ਕੋਈ ਦੇ ਦੇਵੇ ਤਾਂ ਅਸੀਂ ਬੈਠੇ ਹਾਂ।
ਜੀ। ਤੇ ਪੱਖਿਆਂ ਦੇ ਉੱਪਰ ਕੀ ਆਫਰਾਂ ਨੇ ਜੀ?
ਪੱਖਿਆਂ ਦੇ ਉੱਪਰ ਪੁਰਾਣਾ ਕੱਟ ਕੇ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦਾ ਜੀ।
ਜੀ ਵੀਰੇ।
ਹਾਂਜੀ ਹਾਂ, ਸਿਰਫ ਹੁਣ ਜੇ ਆਪਾਂ ਨਾਰਮਲੀ ਪੱਖੇ ਦੀ ਬਣਾਈ ਵੀ ਕਰਵਾਉਂਦੇ ਆ ਤਾਂ ਪੰਜ ਸੌ ਲੈ ਲੈਂਦਾ ਅਗਲਾ, ਤਾਂ ਉਹਦੀ ਕੋਈ ਗਰੰਟੀ ਨਹੀਂ ਹੁੰਦੀ, ਪਰ ਸਾਡੇ ਪੱਖੇ ਦੀ ਦੋ ਸਾਲ ਦੀ ਗਰੰਟੀ ਰਹੂਗੀ।
ਜੀ। ਜੀ। ਜੀ।
ਹਾਂਜੀ ਹਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਨਾਭੇ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਖੁੱਲਿਆ, ਬਹੁਤ ਲੈਸ ਰੇਟਾਂ ਦੇ ਉੱਪਰ ਤੁਸੀਂ ਸਮਾਨ ਕੋਈ ਵੀ ਲਿਜਾ ਸਕਦੇ ਹੋ ਜੋ ਤੁਹਾਡੇ ਘਰ ਦੇ ਵਿੱਚ ਯੂਜ਼ ਹੁੰਦਾ ਆ। ਦੇਖ ਸਕਦੇ ਹੋ ਬਹੁਤ ਵੱਡੇ ਲੈਵਲ ਦੇ ਉੱਪਰ ਸ਼ੋਰੂਮ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you ਜੀ।